ਆਸ਼ੂ ਸਾਹਿਬ ਕਹਿ ਰਹੇ ਨੇ ਕਿ ਭਾਈ ਇਸ ਵਾਰੀ ਰਿਵਾਜ ਬਦਲ ਦੇਣਾ ਮੈਂ ਲੁਧਿਆਣੇ ਦੇ ਵਿੱਚ। ਹਾਲਾਂਕਿ ਅਜੇ ਕਾਂਗਰਸ ਨੇ ਕੋਈ ਵੀ ਸੀਟ ਦਾ ਆਪਦੀ ਅਨਾਉਂਸਮੈਂਟ ਨਹੀਂ ਕੀਤੀ ਕਿ ਸਾਡਾ ਇਹ ਬੰਦਾ ਇੱਥੇ ਆ ਕੇ ਚੋਣਾਂ ਲੜੂ, ਪਰ ਆਸ਼ੂ ਸਾਹਿਬ ਕਹਿ ਰਹੇ ਨੇ ਕਿ ਆਪਾਂ ਦਾਅਵੇਦਾਰ ਹਾਂ। ਇੱਕ ਪੋਸਟ ਪਾਈ ਤੇ ਫਿਰ ਉਹ ਪੋਸਟ ਡਿਲੀਟ ਕਰ ਗਏ। ਇਹਦੇ 'ਚ ਵੀ ਥੋੜ੍ਹੀ ਜਿਹੀ ਕਨਫਿਊਜ਼ਨ ਹੈ। ਅਜੇ ਮਨ ਨਹੀਂ ਬਣਿਆ ਆਪਦਾ, ਆਪਦਾ ਮਨ ਨਹੀਂ ਬਣਿਆ ਕਿ ਅੱਗੋਂ ਨਹੀਂ ਮਨ ਬਣਿਆ ਹਜੇ।
ਕਨਫਿਊਜ਼ਨ ਰਾਜਨੀਤੀ ਪੰਜਾਬ ਦੀ ਹੈ ਹੀ ਕਨਫਿਊਜ਼ ਹੈ। ਦੇਖੋ, ਗੱਲ ਇਹ ਆ ਕਿ ਬਈ ਹੁਣ ਜਿੱਦਾਂ ਦਾ ਮਾਹੌਲ ਬਣਿਆ ਪਿਆ ਲੁਧਿਆਣੇ ਦੇ ਵਿੱਚ, ਮੈਂ ਤੁਹਾਨੂੰ ਦੱਸਿਆ ਹੀ ਸੀਗਾ। ਤੇ ਉਸ ਤੋਂ ਬਾਅਦ ਅੱਜ ਇਹਨਾਂ ਦੀ ਮੀਟਿੰਗ ਸੀਗੀ ਕਾਂਗਰਸ ਦੀ ਉੱਥੇ ਦਿੱਲੀ ਦੇ ਵਿੱਚ,
ਜੀ।
ਤੇ ਕਮਾਲ ਇਹ ਹੋਇਆ ਕਿ ਸਭ ਉਸੇ ਦਰਮਿਆਨ ਆਸ਼ੂ ਸਾਹਿਬ ਇੱਕ ਪੋਸਟ ਸ਼ੇਅਰ ਕਰਦੇ ਨੇ, ਕੋਈ ਮੀਟਿੰਗ ਵਗੈਰਾ ਦੀ ਫੋਟੋ ਲਾ ਕੇ ਤੇ ਕੈਪਸ਼ਨ ਦੇ ਵਿੱਚ ਉਹ ਲਿਖਦੇ ਨੇ, ਲੁਧਿਆਣਾ ਪੱਛਮੀ ਦੀ ਆਵਾਜ਼, ਆਸ਼ੂ ਪਤਾ ਨਹੀਂ ਬਦਲੇਗਾ ਰਿਵਾਜ, ਕੁਛ ਇਸ ਤਰ੍ਹਾਂ ਦੇ ਨਾ, ਮਤਲਬ ਕਿ ਚੁਣ ਚੁਣ ਕੇ ਲਾਏ ਸੀ ਅਲਫਾਜ਼।
ਹੂੰ। ਜੀ। ਹੂੰ। ਬਦਲੇਗਾ ਰਿਵਾਜ। ਜੀ। ਜੀ ਜੀ ਬਿਲਕੁਲ।
ਅੱਛਾ, ਹੁਣ ਗੱਲ ਇਹ ਆ ਕਿ ਹਾਲੇ ਮਤਲਬ ਕਿ ਸੂਤ ਨਾ ਪਤਾਣ ਜਲਾਏ ਨਾ ਠੇਂਗੋ ਠੇਂਗੀ ਹੈ ਵੀ, ਹਾਲੇ ਤੇ ਮਤਲਬ ਕਿ ਉਹਨਾਂ ਦੀਆਂ ਮੰਥਨ ਮੀਟਿੰਗਾਂ ਦਾ ਦੌਰ ਜਾਰੀ ਆ, ਹਾਲੇ ਕਾਂਗਰਸ ਇਕਜੁੱਟ ਹੁੰਦੀ ਨਜ਼ਰ ਆ ਰਹੀ ਹੈ, ਪਰ ਹੋਈ ਨਹੀਂ ਹੈ।
ਹੂੰ। ਬਿਲਕੁਲ। ਹੂੰ। ਜੀ।
ਵੀ ਦੂਜੇ ਪਾਸੇ ਕੋਈ ਬੰਦਾ ਦਾਅਵਾ ਵੀ ਠੋਕ ਦੇਵੇ ਤਾਂ ਇੱਕ ਤਰ੍ਹਾਂ ਨਾਲ ਦਾਅਵਾ ਹੀ ਸੀਗਾ ਨਾ।
ਹੂੰ।
ਤਾਂ ਠੀਕ ਜਦੋਂ ਮੀਟਿੰਗ ਹੋਣ ਜਾ ਰਹੀ ਸੀ, ਆਸ਼ੂ ਸਾਹਿਬ ਨੇ ਦਾਅਵਾ ਠੋਕ ਦਿੱਤਾ। ਕਿਉਂ? ਕਿਉਂਕਿ ਅੱਗੇ ਵੀ ਆਪਾਂ ਗੱਲ ਕੀਤੀ ਆ ਕਿ ਇਹਨਾਂ ਦੇ ਜਿਹੜੇ ਤਾਲੁਕਾਤ ਆ ਉਹ ਵੜਿੰਗ ਸਾਹਿਬ ਨਾਲ ਠੀਕ ਨਹੀਂ ਹੈ, ਤਾਲੁਕਾਤ ਜਿਹੜੇ ਸੁਖਾਵੇਂ ਨਹੀਂ ਆਪਾਂ ਕਹਿ ਸਕਦੇ।
ਹੂੰ। ਪ੍ਰਤੱਖ ਹੀ ਸਾਹਮਣੇ ਆਉਂਦੇ ਰਹੇ। ਜੀ ਜੀ।
ਬਾਕੀ ਇੱਕ ਪਾਰਟੀ ਹੋ ਸਕਦਾ ਕੱਲ ਤੱਕ ਠੀਕ ਹੋ ਜਾਣ।
ਹੂੰ।
ਤਾਲੁਕਾਤ ਦਾ ਕੀ, ਆਪਣੇ ਵੀ ਬਹੁਤ ਜਿਹੜੇ ਸੱਜਣ ਸਨੇਹੀ ਨੇੜਦੇ ਹੁੰਦੇ ਕਈ ਵਾਰ ਲੜ ਪੈਂਦੇ ਆ, ਠੀਕ ਹੈ ਨਾ, ਸੋ ਜ਼ਿਆਦਾ ਲੜਾਈਆਂ ਹੁੰਦੀਆਂ ਜਿਹਦੇ ਨਾਲ ਨੇੜਤਾ ਹੋਵੇ।
ਜੀ। ਹੂੰ।
ਤੇ ਫਿਰ ਉਹ ਤੋਂ ਬਾਅਦ ਉਹ ਤੋਂ ਬਾਅਦ ਤੇ ਤੁਹਾਨੂੰ ਪਤਾ ਹੀ ਆ ਕਿ ਫਿਰ ਜਿੱਥੇ ਪਿਆਰ ਹੋਵੇ ਬੰਦਾ ਇੱਕ ਦਿਨ ਬੋਲਦਾ ਚੱਲਦਾ ਹੀ ਆ।
ਹੂੰ।
ਤਾਂ ਇਹ ਜਿਹੜਾ ਪੋਸਟ ਸੀ ਉਸ ਤੋਂ ਬਾਅਦ ਮੈਨੂੰ ਗੁੰਮ ਹੋਇਆ ਨਜ਼ਰ ਆਇਆ।
ਹੂੰ।
ਇੱਕ ਕੁੜੀ ਜਿਹਦਾ ਨਾਮ ਮੁਹੱਬਤ ਗੁੰਮ ਹੈ ਗੁੰਮ ਹੈ, ਤਾਂ ਮਤਲਬ ਕਿ ਪੋਸਟ ਵੀ ਗੁੰਮ ਹੈ ਗੁੰਮ।
ਗੁੰਮ ਹੈ ਗੁੰਮ।
ਮੈਂ ਤੇ ਜਾ ਕੇ ਦੇਖਿਆ, ਮੈਂ ਆਸ਼ੂ ਸਾਹਿਬ ਦੇ ਆਫੀਸ਼ੀਅਲ ਪੇਜ ਤੇ ਲਗਭਗ ਲਗਭਗ ਤਿੰਨ ਕੁ ਵਜੇ ਘੁੰਮ ਕੇ ਆਇਆ, ਮੈਨੂੰ ਤੇ ਉੱਥੇ ਕਿਤੇ ਨਜ਼ਰ ਨਹੀਂ ਆਈ ਪੋਸਟ।
ਜੀ। ਹੂੰ।
ਇਹਦਾ ਮਤਲਬ ਹੈ ਕਿ ਉਹ ਕਹਿੰਦੇ ਤੂੰ ਜਿੰਨਾ ਮਰਜ਼ੀ ਘੁੰਮ, ਪੋਸਟ ਕਰਤੀ ਆਪਾਂ ਗੁੰਮ।
ਜੀ। ਕਿਤੇ ਗੁੰਮ।
ਤਾਂ ਉਹ ਪੋਸਟ ਤੇ ਗੁੰਮ ਹੋ ਗਈ ਸਭ, ਪਰ ਉਦੋਂ ਤੱਕ ਗੱਲ ਤੇ ਗੁੰਮ ਹੋ ਗਈ ਨਾ, ਗੱਲ ਤੇ ਫੈਲ ਗਈ।
ਜੀ। ਹੂੰ। ਜੀ, ਫੈਲ ਗਈ ਬਿਲਕੁਲ।
ਤੇ ਹੁਣ ਇਹ ਆ ਕਿ ਆਸ਼ੂ ਨੂੰ ਟਿਕਟ ਮਿਲਦੀ ਹੈ ਕਿ ਨਹੀਂ ਮਿਲਦੀ, ਇਹ ਵੀ ਇੱਕ ਬੜਾ ਵੱਡਾ ਸਵਾਲ ਹੈ ਨਾ।
ਹੂੰ।
ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਰਿਸ਼ਤੇ ਜਿਹੜੇ ਹੁੰਦੇ ਨੇ ਪਾਰਟੀ ਦੇ ਅੰਦਰ ਉਹ ਬਹੁਤ ਮਾਇਨੇ ਰੱਖਦੇ ਆ ਨਾ ਤੁਹਾਡੇ ਵਾਸਤੇ।
ਹੂੰ।
ਤਾਂ ਜੇ ਹੁਣ ਆਪਾਂ ਬਘੇਲ ਸਾਹਿਬ ਦੀ ਮੰਨੀਏ ਕਿ ਪ੍ਰਧਾਨ ਵੜਿੰਗ ਸਾਹਿਬ ਰਹਿੰਦੇ ਆ, ਵੜਿੰਗ ਥੋੜੇ ਥੋੜੇ ਤੜਿੰਗ ਰਹਿੰਦੇ ਅਜੇ।
ਜੀ। ਹੂੰ ਜੀ।
ਤਾਂ ਟਿਕਟ ਦੀ ਦਾਅਵੇਦਾਰੀ ਆਪਣੀ ਥਾਂ ਤੇ, ਉਹ ਤਾਂ ਚਲੋ ਹਰੇਕ ਬੰਦਾ ਆਜ਼ਾਦ ਹੁੰਦਾ ਹੈ ਪਾਰਟੀਆਂ ਦੇ ਵਿੱਚ, ਜਿੱਥੇ ਜਿੱਥੇ ਵੀ ਪਾਰਟੀ ਦਾ ਲੋਕਤੰਤਰ ਆ, ਪਰੰਤੂ ਉਹ ਆਸਾਨ ਨਹੀਂ ਹੁੰਦਾ ਰਸਤਾ ਕਿ ਉੱਥੇ ਤੁਹਾਡੇ ਰੁਕਾਵਟਾਂ ਪਾਉਣ ਵਾਲੇ, ਅੜਿੱਕੇ ਪਾਉਣ ਵਾਲੇ ਰਾਹ 'ਚ ਖਲੋਤੇ ਹੁੰਦੇ ਆ।
ਹੂੰ। ਜੀ।
ਸੋ ਬਾਕੀ ਦੇਖੋ ਕੀ ਬਣਦਾ ਅਜੇ ਹਾਲੇ ਤਾਂ ਹਾਲੇ ਗੱਲ ਇਹ ਆ ਕਿ ਕਹਿੰਦੀ ਸੀ ਕਿ ਮਿਲਾਂਗੀ ਤੇ ਮਿਲਣਾ ਜ਼ਰੂਰ ਹੈ, ਦਿਲਾਂ ਵਿੱਚ ਦੂਰੀਆਂ ਤੇ ਦਿੱਲੀ ਅਜੇ ਦੂਰ ਹੈ।
ਬਿਲਕੁਲ। ਪਰ ਦਾਅਵੇਦਾਰੀ ਤੇ ਉਹਨਾਂ ਦੀ ਤਕੜੀ ਹੈ, ਇਹ ਤੇ ਮੰਨਣ ਵਾਲੀ ਗੱਲ ਹੈ। ਹੂੰ। ਦਿੱਲੀ ਬੜੀ ਦੂਰ ਹੈ ਜੀ।
ਤੇ ਅਜੇ ਦਿੱਲੀ ਬੜੀ ਦੂਰ ਆ, ਹਾਲੇ ਤੇ ਕੁਝ ਵੀ ਨਹੀਂ, ਹਾਲੇ ਤੇ ਟਿਕਟਾਂ ਦਾ ਐਲਾਨ ਸ਼ਲਾਨ ਵੀ ਨਹੀਂ ਹੋਇਆ।
ਹੂੰ।
ਦੇਖੋ ਅੱਗੇ ਕੀ ਬਣਦਾ, ਤਰੀਕਾਂ ਦਾ ਵੀ ਐਲਾਨ ਨਹੀਂ ਹੋਇਆ ਜ਼ਿਮਨੀ ਚੋਣਾਂ ਦੀਆਂ, ਤੋ ਦੇਖੋ ਅੱਗੇ ਕੀ ਬਣਦਾ।
ਜੀ।
ਬਥੇਰਾ ਕੁਛ ਲੁਧਿਆਣੇ ਦੇ ਵਿੱਚ ਬਥੇਰਾ ਕੁਛ ਹੋਏਗਾ ਹਾਲੇ, ਤੇ ਆਸ਼ੂ ਸਾਹਿਬ ਨੇ ਵੀ ਥੋੜੀ ਹਲਚਲ ਪੈਦਾ ਕਰ ਦਿੱਤੀ ਹੈ।
ਹੂੰ। ਹਲਚਲ ਪੈਦਾ ਕਰਤੀ, ਬਿਲਕੁਲ ਜੀ।
ਠੀਕ ਹੋ ਗਿਆ, ਜੋ ਵੀ ਹੋ ਗਿਆ ਠੀਕ ਹੋ ਗਿਆ।
ਜੀ। ਹੂੰ ਅੰਮ੍ਰਿਤਪਾਲ ਸਿੰਘ ਜੀ ਕਹਿ ਰਹੇ ਨੇ ਕਿ ਪ੍ਰਗਟ ਸਿੰਘ ਤੇ ਪ੍ਰਤਾਪ ਬਾਜਵਾ ਦੇ ਕਹਿੰਦੇ ਵਿਚਕਾਰ ਵੀ ਆਪਸੀ ਤਕਰਾਰ ਹੋਈ ਹੈ, ਕਹਿੰਦੇ ਮੀਟਿੰਗ ਦੇ ਵਿੱਚ ਖਬਰ ਆ ਰਹੀ ਹੈ ਜੀ।
ਮੀਟਿੰਗ ਦੇ ਦੌਰਾਨ ਹੋ ਸਕਦਾ ਜੀ।
ਆ ਹੋ ਸਕਦਾ ਬਿਲਕੁਲ ਭਾਈ, ਤਕਰਾਰ ਤੇ ਹੋਣਗੇ, ਜਿੰਨੀ ਦੇਰ ਤੱਕ ਕੋਈ ਅਨਾਉਂਸਮੈਂਟ ਨਹੀਂ ਹੁੰਦੀ, ਟਿਕਟ ਨਹੀਂ ਮਿਲਦੀ, ਉਨੀ ਦੇਰ ਤੱਕ ਕਾਫੀ ਕੁਝ ਸਾਹਮਣੇ ਆਉਣਾ।
ਨਹੀਂ, ਕਾਂਗਰਸੀ ਤੇ ਅਕਸਰ ਤੁਹਾਨੂੰ ਪਤਾ ਹੀ ਆ, ਥੋੜੇ ਬਹੁਤ ਖੈਪੜ ਪੈਂਦੇ ਹੁੰਦੇ ਆ।
ਹੂੰ।
ਇਹ ਇਹਨਾਂ ਦਾ ਮਤਲਬ ਕਿ ਜਿਵੇਂ ਨਾ ਕਈ ਖਾਨਦਾਨਾਂ 'ਚ ਹੁੰਦਾ ਕਿ ਜੇ ਲੜਾਈ ਨਾ ਹੋਵੇ ਉਹਨਾਂ ਦਾ ਵਿਆਹ ਸਫਲ ਹੀ ਨਹੀਂ ਮੰਨਿਆ ਜਾਂਦਾ।
ਹੂੰ।
ਪ੍ਰਾਹੁਣੇ ਇੰਨੇ ਕਪੱਤੇ ਹੁੰਦੇ, ਰਿਸ਼ਤੇਦਾਰ ਹੀ ਆਪਸ 'ਚ ਇੰਨੇ ਕਪੱਤੇ ਹੁੰਦੇ ਆ, ਠੀਕ ਹੈ ਨਾ।
ਜੀ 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 ਬਿਲਕੁਲ।
ਬਸ ਉਹ ਵੀ ਕਾਂਗਰਸ ਵਾਲਿਆਂ ਦੀ ਵੀ ਮੀਟਿੰਗ ਜਿਹੜੀ ਉਦੋਂ ਹੀ ਸਫਲ ਗਿਣੀ ਜਾਂਦੀ ਹੈ ਜਦੋਂ ਇੱਕ ਦੋ ਝਾਟੇ ਇਹਨਾਂ ਦੇ ਜਿਹੜੇ ਉਹ ਲੱਗ ਜਾਣ ਜੀ।
ਸ਼ਗਨ ਹੀ ਰੱਖਦੇ। ਹੂੰ ਬਿਲਕੁਲ ਜੀ, ਬਿਲਕੁਲ ਬਿਲਕੁਲ। ਚੋਣਾਂ ਦੀ ਤਰੀਕ ਦਾ ਐਲਾਨ ਨਹੀਂ ਹੋਇਆ ਕਹਿੰਦੇ, ਤੇ ਪਿੰਡ ਬੱਝਿਆ ਨਹੀਂ ਤੇ ਮੰਗ ਤੇ ਪਹਿਲਾਂ ਤਿਆਰ ਹੋ ਗਏ ਨੇ, ਬਾਠ ਸਾਹਿਬ ਕਹਿੰਦੇ ਨੇ। ਖੈਰ ਕੋਈ ਨਹੀਂ ਜੀ, ਤਰੀਕ ਵੀ ਆ ਜਾਣੀ ਹੈ, ਟਿਕਟ ਵੀ ਮਿਲ ਜਾਣੀ ਕਿਸੇ ਨਾ ਕਿਸੇ ਨੂੰ, ਤੇ ਫਿਰ ਉਸ ਤੋਂ ਬਾਅਦ ਅੱਗੇ ਕੀ ਘਮਸਾਨ ਪੈਂਦਾ, ਕੀ ਹੁੰਦਾ, ਉਸ ਚੀਜ਼ ਤੇ ਵੀ ਆਪਾਂ ਗੱਲਬਾਤ ਕਰਾਂਗੇ। ਮਿੰਟੂ ਜੀ, ਖਬਰ ਹੋਰ ਸਾਂਝੀ ਕਰ ਦਈਏ ਦਰਸ਼ਕਾਂ ਦੇ ਨਾਲ।
ਹਾਂਜੀ, ਇੰਸਟਾ ਤੇ ਕਹਿੰਦੇ ਜੀ ਕਿ ਉਹਨਾਂ ਦੀ ਪੋਸਟ ਹੈਗੀ ਆ, ਸਾਡੀ ਟੈਕਨੀਕਲ ਟੀਮ ਨੇ ਲੱਭੀ ਹੈ, ਇੰਸਟਾ ਤੇ ਪੋਸਟ ਹੈਗੀ ਆ, ਇਹ ਸ਼ਾਇਦ ਫੇਸਬੁੱਕ ਤੋਂ ਹਟ ਗਈ ਹੈ ਜਾਂ ਫੇਸਬੁੱਕ ਤੇ ਪਾਈ ਨਹੀਂ ਗਈ।
ਉੱਤਰ ਜੀ। ਹੂੰ।
ਮੈਂ ਤਾਂ ਫੇਸਬੁੱਕ ਤੇ ਹੀ ਦੇਖਿਆ ਸੀਗਾ, ਇੰਸਟਾ ਤੇ ਹਲੇ ਹੈ।
ਜੀ ਜੀ। ਹੂੰ ਕਈ ਵਾਰੀ ਮੇਰੇ ਵਾਂਗੂ ਡਿਲੀਟ ਨਹੀਂ ਕਰਨੀ ਆਉਂਦੀ ਹੁੰਦੀ ਨਾ, ਜਾਂ ਫਿਰ ਭੁੱਲ ਜਾਂਦਾ ਬੰਦਾ ਕਿੱਥੇ ਕਿੱਥੇ ਪਾਤੀ ਹੈ ਪੋਸਟ।
ਠੀਕ ਹੈ, ਇਹ ਵੀ ਇਹ ਵੀ ਇੱਕ ਬਿਪਤਾ ਹੈਗੀ ਹੈ ਜੀ।
ਖੈਰ ਚਲੋ, ਜੋ ਵੀ ਚੀਜ਼ ਸਾਹਮਣੇ ਆਈ ਜਾਣੀ ਆ, ਜੋ ਡਿਲੀਟ ਹੋ ਗਈ ਗੱਲ ਤੁਹਾਡੇ ਕਹਿਣ ਨੂੰ ਘੁੰਮ ਤੇ ਗਈ ਹੈ ਹੁਣ, ਤੇ ਘੁੰਮੀ ਹੋਈ ਗੱਲ ਚਰਚਾ 'ਚ ਰਹਿੰਦੀ ਆ।